ਆ ਜਿਹੜਾ ਦਲਾਲ ਆ, ਜਿਹੜਾ ਚਪੇੜਾਂ ਮਾਰਦਾ ਆ, ਇਹ ਇਸ ਹਲਕੇ ਦਾ ਪਟਵਾਰੀ ਵੀ ਨਹੀਂ ਹੈਗਾ। ਇਹ ਇਸ ਹਲਕੇ ਦਾ ਪਟਵਾਰੀ ਵੀ ਨਹੀਂ ਆ। ਆ ਦੱਸਦੇ ਐਸਪੀ ਸਾਹਿਬ ਨੂੰ ਕਿ ਇਹ ਚਪੇੜਾਂ ਉਗਰਦਾ ਆ। ਆ ਭੁਲੇਖੇ ਜਾਂ ਤੂੰ ਤੇਰੇ ਭੁਲੇਖੇ ਕੱਢਾਂਗੇ। ਤੂੰ ਤਾਂ ਚਮਚਾ ਬਣਿਆ ਨਾ, ਤੇਰੇ ਚਮਚਾ। ਇਧਰ ਆ ਬਾਹਰ, ਤੈਨੂੰ ਫੁੱਲ ਪਾਈਏ। ਆ ਮਾਰ ਚਪੇੜਾਂ, ਮਾਰ ਚਪੇੜ, ਮਾਰ ਚਪੇੜ, ਚਪੇੜ ਮਾਰ। ਖੋਹ ਫੋਨ ਸਾਡੇ। ਤੇਰੇ ਵਰਗਿਆਂ ਦੀ ਕਈਆਂ ਦੀ ਬਲੀ ਲਈ ਤੇ ਕਈਆਂ ਦੀ ਲੈਣੀ ਆ। ਆ ਚਪੇੜਾਂ ਮਾਰਦਾ ਸਾਨੂੰ ਪੁਲਿਸ ਦੀ ਸ਼ਹਿ ਤੇ ਚਪੇੜਾਂ ਮਾਰੇ। ਤੈਨੂੰ ਬਣਾਵਾਂਗੇ ਬੰਦੇ ਦਾ ਪੁੱਤ, ਤੈਨੂੰ ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਿਮਰ ਪਟਵਾਰੀ ਮੁਰਦਾਬਾਦ, ਨੈਸ਼ਨਲ ਦਾ ਦੱਲਾ ਪਟਵਾਰੀ ਮੁਰਦਾਬਾਦ, ਨੈਸ਼ਨਲ ਹਾਈਵੇ ਦਾ ਦੱਲਾ ਬਣਿਆ ਪਟਵਾਰੀ ਮੁਰਦਾਬਾਦ। ਇਹਨਾਂ ਨੂੰ ਵੀ ਫੁੱਲ ਪਾਇਆ ਕਰੋ ਜਦੋਂ ਪਿੰਡਾਂ 'ਚ ਆਉਂਦੇ ਆ। ਇਹ ਐਨ ਪੂਰੇ ਦਲਾਲ ਬਣੇ ਆ ਪੂੰਜੀਵਾਦ ਦੇ। ਇਹ ਤਹਿਸੀਲਦਾਰ ਬਾ- ਇੱਕ ਆ ਆ ਇਹ ਪੇ ਜਿਹੜਾ ਪਟਵਾਰੀ ਆ। ਹਾਂ, ਮਾਰ ਓਏ, ਮਾਰ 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 ਮਾਰ। ਆ ਉਹ ਪਟਵਾਰੀ ਆ ਜਿਹੜਾ ਦਲਾਲ ਆ, ਜਿਹੜਾ ਚਪੇੜਾਂ ਮਾਰਦਾ ਆ। ਇਹ ਇਸ ਹਲਕੇ ਦਾ ਪਟਵਾਰੀ ਵੀ ਨਹੀਂ ਹੈਗਾ। ਇਹ ਇਸ ਹਲਕੇ ਦਾ ਪਟਵਾਰੀ ਵੀ ਨਹੀਂ ਆ। ਆ ਦੱਸਦੇ ਐਸਪੀ ਸਾਹਿਬ ਨੂੰ ਕਿ ਇਹ ਚਪੇੜਾਂ ਉਗਰਦਾ ਆ। ਆ ਭੁਲੇਖੇ ਜਾਂ ਤੂੰ ਤੇਰੇ ਭੁਲੇਖੇ ਕੱਢਾਂਗੇ। ਤੂੰ ਤਾਂ ਚਮਚਾ ਬਣਿਆ ਨਾ, ਤੇਰੇ ਚਮਚਾ। ਇਧਰ ਆ ਬਾਹਰ, ਤੈਨੂੰ ਫੁੱਲ ਪਾਈਏ। ਆ ਮਾਰ ਚਪੇੜਾਂ, ਮਾਰ ਚਪੇੜ, ਮਾਰ ਚਪੇੜ, ਚਪੇੜ ਮਾਰ। ਖੋਹ ਫੋਨ ਸਾਡੇ। ਤੇਰੇ ਵਰਗਿਆਂ ਦੀ ਕਈਆਂ ਦੀ ਬਲੀ ਲਈ ਤੇ ਕਈਆਂ ਦੀ ਲੈਣੀ ਆ। ਆ ਚਪੇੜਾਂ ਮਾਰਦਾ ਸਾਨੂੰ ਪੁਲਿਸ ਦੀ ਸ਼ਹਿ ਤੇ ਚਪੇੜਾਂ ਮਾਰੇ। ਤੈਨੂੰ ਬਣਾਵਾਂਗੇ ਬੰਦੇ ਦਾ ਪੁੱਤ, ਤੈਨੂੰ ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਿਮਰ ਪਟਵਾਰੀ ਮੁਰਦਾਬਾਦ, ਨੈਸ਼ਨਲ ਦਾ ਦੱਲਾ ਪਟਵਾਰੀ ਮੁਰਦਾਬਾਦ, ਨੈਸ਼ਨਲ ਹਾਈਵੇ ਦਾ ਦੱਲਾ ਬਣਿਆ ਪਟਵਾਰੀ ਮੁਰਦਾਬਾਦ। ਆ ਤੁਹਾਨੂੰ ਪਟਵਾਰੀ ਦੇ ਵੀ ਦਰਸ਼ਨ ਕਰਾਉਣੇ ਆ, ਜਿਹੜਾ ਝੂਠੀਆਂ ਨਿਸ਼ਾਨਦੇਹੀਆਂ ਕਰਦਾ ਆ। ਪਾਸੋਂ ਆ ਤੂੰ ਲਾਗੋ ਦਿਓ, ਇਹਦਾ ਮੇਰੀ ਬੂਥੀ ਵਿਖਾ ਦਈਏ ਸਾਰਿਆਂ ਨੂੰ। ਆਹ ਵੇਖੋ, ਇਦਾਂ ਦੇ ਚਿਹਰਿਆਂ ਦਾ ਵੀ ਧਿਆਨ ਰੱਖੋ। ਇਹਨਾਂ ਨੂੰ ਵੀ ਫੁੱਲ ਪਾਇਆ ਕਰੋ ਜਦੋਂ ਪਿੰਡਾਂ 'ਚ ਆਉਂਦੇ ਆ। ਇਹ ਐਨ ਪੂਰੇ ਦਲਾਲ ਬਣੇ ਆ ਪੂੰਜੀਵਾਦ ਦੇ। ਇਹ ਤਹਿਸੀਲਦਾਰ ਬਾ- ਇੱਕ ਆ ਆ ਇਹ ਪੇ ਜਿਹੜਾ ਪਟਵਾਰੀ ਆ। ਹਾਂ, ਮਾਰ ਓਏ, ਮਾਰ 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 ਮਾਰ। ਆ ਉਹ ਪਟਵਾਰੀ ਆ ਜਿਹੜਾ ਦਲਾਲ ਆ, ਜਿਹੜਾ ਚਪੇੜਾਂ ਮਾਰਦਾ ਆ। ਇਹ ਇਸ ਹਲਕੇ ਦਾ ਪਟਵਾਰੀ ਵੀ ਨਹੀਂ ਹੈਗਾ। ਇਹ ਇਸ ਹਲਕੇ ਦਾ ਪਟਵਾਰੀ ਵੀ ਨਹੀਂ ਆ। ਆ ਦੱਸਦੇ ਐਸਪੀ ਸਾਹਿਬ ਨੂੰ ਕਿ ਇਹ ਚਪੇੜਾਂ ਉਗਰਦਾ ਆ। ਆ ਭੁਲੇਖੇ ਜਾਂ ਤੂੰ ਤੇਰੇ ਭੁਲੇਖੇ ਕੱਢਾਂਗੇ। ਤੂੰ ਤਾਂ ਚਮਚਾ ਬਣਿਆ ਨਾ, ਤੇਰੇ ਚਮਚਾ। ਇਧਰ ਆ ਬਾਹਰ, ਤੈਨੂੰ ਫੁੱਲ ਪਾਈਏ। ਆ ਮਾਰ ਚਪੇੜਾਂ, ਮਾਰ ਚਪੇੜ, ਮਾਰ ਚਪੇੜ, ਚਪੇੜ ਮਾਰ। ਖੋਹ ਫੋਨ ਸਾਡੇ। ਤੇਰੇ ਵਰਗਿਆਂ ਦੀ ਕਈਆਂ ਦੀ ਬਲੀ ਲਈ ਤੇ ਕਈਆਂ ਦੀ ਲੈਣੀ ਆ।
ਆ ਚਪੇੜਾ ਮਾਰਦਾ ਸਾਨੂੰ ਪੁਲਿਸ ਦੀ ਸ਼ਹਿ ਤੇ ਚਪੇੜਾ ਮਾਰੇ। ਤੈਨੂੰ ਬਣਾਵਾਂਗੇ ਬੰਦੇ ਦਾ ਪੁੱਤ, ਤੈਨੂੰ ਤੈਨੂੰ ਬੰਦੇ ਦਾ ਪੁੱਤ ਬਣਾਵਾਂਗੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਸਿਮਰ ਪਟਵਾਰੀ ਮੁਰਦਾਬਾਦ, ਨੈਸ਼ਨਲ ਦਾ ਦੱਲਾ ਪਟਵਾਰੀ ਮੁਰਦਾਬਾਦ, ਨੈਸ਼ਨਲ ਹਾਈਵੇ ਦਾ ਦੱਲਾ ਬਣਿਆ ਪਟਵਾਰੀ ਮੁਰਦਾਬਾਦ।